ਖਬਰ ਲੈਂਦੇ ਹਾਂ ਗੜ੍ਹਸ਼ੰਕਰ ਤੋਂ। ਸਰਕਾਰੀ ਹਾਈ ਸਕੂਲ ਸੈਲਾ ਖੁਰਦ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਦਾ ਆਯੋਜਨ। ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਸਰਕਾਰੀ ਹਾਈ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਹੈੱਡਮਾਸਟਰ ਸੰਦੀਪ ਵਡੇਸਰੋ ਦੀ ਅਗਵਾਈ ਵਿੱਚ ਕਰਾਇਆ ਗਿਆ ਤੇ ਜਿਸ ਵਿੱਚ ਇਲਾਕੇ ਦੇ ਮੋਹਤਬਰਾਂ ਨੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਬਲਾਕ ਨੋਡਲ ਅਫਸਰ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸੁਰ ਸਿੰਘ ਦੇ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਇਸ ਮੌਕੇ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਸੰਬੋਧਨ ਕਰਦੇ ਸਕੂਲ ਦੇ ਸਟਾਫ ਦੀ ਅਣਥੱਕ ਮਿਹਨਤ ਦੀ ਸ਼ਲਾਘਾ ਕਰਦੇ ਹੋਏ ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਅਤੇ ਖੇਡਾਂ ਨਾਲ ਜੋੜਨ ਲਈ ਪ੍ਰੇਰਿਤ ਕੀਤਾ ਤੇ ਇਸ ਮੌਕੇ ਸਕੂਲ ਵਿੱਚ ਪਹੁੰਚ ਕੇ ਇਲਾਕੇ ਦੇ ਮੋਹਤਬਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ principal Kirpal Singh, Government Senior Secondary Smart School Paddi Sura Singh ਤੋਂ। ਅੱਜ ਸੈਲਾ ਖੁਰਦ ਵਿਖੇ high school ਜਿਹੜਾ ਇੱਥੇ ਹੈਗਾ, Government High School, Smart High School ਕਹਾਂਗਾ ਮੈਂ, ਉੱਥੇ ਐਨੂਅਲ ਫੰਕਸ਼ਨ ਤੇ as a chief guest ਮੈਨੂੰ ਸਾਡੇ ਬਹੁਤ ਹੀ ਯੋਗ headmaster Shri Sandeep Kumar ji ਨੇ ਮੈਨੂੰ ਇਨਵਾਈਟ ਕੀਤਾ।
Thank you so much, sir, for your appreciation and support that we always have from you. Whenever we require, you are here for our support.
ਪਹਿਲਾਂ ਤਾਂ ਮੈਂ ਇਸ ਗੱਲ ਲਈ ਬੜਾ ਥੈਂਕਫੁਲ ਹਾਂ ਕਿ ਮੈਨੂੰ ਇੰਨਾ ਮਾਣ ਬਖਸ਼ਿਆ।
ਇੱਕ ਗੱਲ ਮੈਂ ਆਪਣੇ ਵੱਲੋਂ ਵੀ ਕਹਿਣਾ ਚਾਹਾਂਗੀ ਕਿ ਸਾਡੇ ਮੁੱਖ ਅਧਿਆਪਕ ਸ਼੍ਰੀ ਸੰਦੀਪ ਕੁਮਾਰ ਜੀ, ਜੋ ਕਿ ਨਾ ਹੀ ਇਸ ਸੰਸਥਾ ਨੂੰ ਵਧੀਆ ਢੰਗ ਨਾਲ ਚਲਾ ਰਹੇ ਹਨ,
ਲਗਭਗ ਘੰਟਾ ਹੋ ਗਿਆ ਇੱਕ ਮੈਨੂੰ ਬੈਠੇ ਫੰਕਸ਼ਨ ਦੇਖਦੇ ਹੋਏ। ਬਹੁਤ ਹੀ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਔਰ ਕਾਫੀ ਪੇਰੈਂਟਸ ਜਿਹੜੇ ਹੈਗੇ ਆ ਇੱਥੇ ਪਹੁੰਚੇ ਆ, ਆਲੇ ਦੁਆਲੇ ਦੇ ਅਧਿਆਪਕ, ਹੈਡਮਾਸਟਰਸ, ਬੀਐਮਸ ਕਾਫੀ ਗਿਣਤੀ ਵਿੱਚ ਹੈ।
ਬਲਕਿ ਉਹਨਾਂ ਦਾ ਜੋ ਸਮਾਜ ਦੇ ਵਿੱਚ ਯੋਗਦਾਨ ਹੈ, ਉਹ ਵਾਕਿਆ ਹੀ ਕਾਬਿਲੇ ਤਾਰੀਫ ਹੈ, ਕਿਉਂਕਿ ਇੱਥੇ ਸਾਡੇ ਸਟਾਫ ਵਿੱਚ ਵੀ ਉਹਨਾਂ ਨੇ ਸਟਾਫ ਨੂੰ ਇੱਕ ਫੈਮਿਲੀ ਦੇ ਤੌਰ ਤੇ ਰੱਖਿਆ ਹੋਇਆ ਹੈ
ਮੈਂ ਕਹਾਂਗਾ ਜਦ ਦਾ ਹੈਡਮਾਸਟਰ ਸ਼੍ਰੀ ਸੰਦੀਪ ਕੁਮਾਰ ਜੀ ਨੇ ਇਹ ਕਾਰਜ ਸੰਭਾਲਿਆ ਸਕੂਲ ਦਾ, ਸਕੂਲ ਬੜੀ ਤਰੱਕੀਆਂ ਤੇ ਆ ਔਰ ਸਾਨੂੰ ਬੜਾ ਮਾਣ ਆ ਕਿ ਇੱਕ ਸਰਕਾਰੀ ਸਕੂਲ ਜਿਹੜਾ ਹੈਗਾ ਇਸ ਪੱਧਰ ਦਾ ਫੰਕਸ਼ਨ ਕਰ ਰਿਹਾ।
ਔਰ ਇਹੋ ਜਿਹਾ ਐਟਮੋਸਫੇਅਰ ਸਾਨੂੰ ਸਟਾਫ Members ਨੂੰ ਦੇ ਰਹੇ ਹਨ।
ਮੈਂ ਇਸ ਗੱਲ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you.
ਹਾਂਜੀ ਸਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਸਾਡਾ ਗਵਰਨਮੈਂਟ ਹਾਈ ਸਕੂਲ ਸੈਲਾ ਖੁਰਦ ਦਾ ਅੱਜ ਐਨੂਅਲ ਫੰਕਸ਼ਨ ਆ ਜੀ ਤੇ ਇਸ ਐਨੂਅਲ ਫੰਕਸ਼ਨ ਦੇ ਵਿੱਚ ਸਾਡੇ ਟੀਚਰ ਸਾਹਿਬਾਨ, ਵਿਦਿਆਰਥੀ ਤੇ ਉਹਨਾਂ ਦੇ ਪੇਰੈਂਟਸ ਆਏ ਆ ਤੇ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ। ਤੇ ਸਾਡੇ ਸਕੂਲ ਦਾ ਬਹੁਤ ਯੋਗਦਾਨ ਆ ਸਮਾਜ ਨੂੰ ਤੇ ਬਹੁਤ ਵਧੀਆ ਇੱਥੇ ਐਜੂਕੇਸ਼ਨ ਹੋ ਰਹੀ ਆ ਤੇ ਪ੍ਰੋਗਰਾਮ ਵੀ ਬਹੁਤ ਵਧੀਆ ਚੱਲ ਰਿਹਾ ਜੀ। ਤੇ ਮੈਂ ਬਹੁਤ ਧੰਨਵਾਦੀ ਹਾਂ ਜੀ ਸਾਰੇ ਜਿੰਨੀ ਵੀ ਇਸ ਪ੍ਰੋਗਰਾਮ 'ਚ ਸਾਡਾ ਸਹਿਯੋਗ ਕੀਤਾ, ਚਾਹੇ ਪੇਰੈਂਟਸ ਆ, ਚਾਹੇ ਸਾਡੇ ਸਮਾਜ ਸੇਵੀ ਆ ਤੇ ਸਾਡੇ ਜਾਂ ਹੋਰ ਸਾਡੇ ਜਿਹੜੇ ਸਾਡੇ ਡਿਪਾਰਟਮੈਂਟ ਤੋਂ ਸਾਡੇ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬ, ਬੀਐਨਓ ਸਾਹਿਬ ਆ ਜੀ। ਧੰਨਵਾਦ ਸਾਰਿਆਂ ਦਾ ਜੀ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।